ਸਿਆਣੇ ਬਜ਼ੁਰਗਾਂ ਦੁਆਰਾ ਦੱਸੀਆਂ ਮਹੱਤਵਪੂਰਨ ਗੱਲਾਂ ਜੋ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ। ਨੰਬਰ ਇੱਕ, ਨਾਰੀਅਲ ਦਾ ਸੇਵਨ ਕਰਨ ਨਾਲ ਸੱਟਾਂ 'ਤੇ ਜ਼ਖਮ ਜਲਦੀ ਭਰ ਜਾਂਦੇ ਨੇ। ਨੰਬਰ ਦੋ, ਮਖਾਣੇ ਦਾ ਸੇਵਨ ਕਰਨ ਨਾਲ ਚਿਹਰੇ ਤੋਂ ਝੁਰੜੀਆਂ ਗਾਇਬ ਹੋ ਜਾਂਦੀਆਂ ਨੇ। ਨੰਬਰ ਤਿੰਨ, ਰਾਤ ਨੂੰ ਸੌਂਦੇ ਸਮੇਂ ਜੇਕਰ ਦੰਦ ਦਰਦ ਕਰਨ ਲੱਗ ਜਾਵੇ ਤਾਂ ਉਸ 'ਤੇ ਹਲਦੀ ਦਾ ਲੇਪ ਲਗਾਉਣ ਨਾਲ ਦੰਦਾਂ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ ਚਾਰ, ਜੇਕਰ ਤੁਹਾਡੇ ਹੱਥ ਪੈਰ ਬਿਨਾਂ ਵਜ੍ਹਾ ਕੰਬਦੇ ਹਨ ਤਾਂ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਲੌਂਗ ਚਬਾਓ, ਗਰਮ ਪਾਣੀ ਪੀ ਲਓ, ਕੁਝ ਹੀ ਦਿਨਾਂ ਵਿੱਚ ਆਰਾਮ ਮਿਲੇਗਾ। ਨੰਬਰ ਪੰਜ, ਚੰਗੀ ਨੀਂਦ ਚਾਹੀਦੀ ਹੈ ਤਾਂ ਅਖਰੋਟ ਖਾਓ। ਅੱਖਾਂ ਦੀ ਸੋਜ ਘੱਟ ਕਰਨੀ ਹੈ ਤਾਂ ਟਮਾਟਰ ਖਾਓ। ਦਿਲ ਨੂੰ ਮਜ਼ਬੂਤ ਕਰਨਾ ਹੈ ਤਾਂ ਸੇਮ ਦੀ ਸਬਜ਼ੀ ਖਾਓ ਅਤੇ ਸਰੀਰ ਵਿੱਚ ਖੂਨ ਦੀ ਕਮੀ ਹੈ ਤਾਂ ਮਸ਼ਰੂਮ ਦੀ ਸਬਜ਼ੀ ਖਾਓ। ਪੇਟ ਦੀ ਗਰਮੀ ਨੂੰ ਠੀਕ ਕਰਨਾ ਹੈ ਤਾਂ ਦਹੀਂ ਖਾਓ। ਨੰਬਰ ਛੇ, ਅਜਵਾਇਣ ਦੀ ਖੁਸ਼ਬੂ ਮਨ ਨੂੰ ਆਰਾਮ ਦਿੰਦੀ ਹੈ ਅਤੇ ਦਿਨ ਭਰ ਦੀ ਥਕਾਵਟ ਦੂਰ ਹੋਣ ਦੇ ਨਾਲ ਤਣਾਅ ਵੀ ਦੂਰ ਹੁੰਦਾ ਹੈ। ਨੰਬਰ ਸੱਤ, ਰਾਤ ਨੂੰ ਲਾਈਟ ਬੰਦ ਕਰਕੇ ਸੌਣ ਦੇ ਨਾਲ ਨੀਂਦ ਚੰਗੀ ਆਉਂਦੀ ਹੈ। ਨੰਬਰ ਅੱਠ, ਗਾਜਰਾਂ ਦਾ ਜੂਸ ਅੱਧਾ ਗਲਾਸ ਖਾਲੀ ਪੇਟ ਸਵੇਰੇ ਲੈਣ ਨਾਲ ਇੱਕ ਮਹੀਨੇ ਤੱਕ ਪੀਣ ਨਾਲ ਰੰਗ ਨਿਖਰ ਜਾਂਦਾ ਹੈ। ਨੰਬਰ ਨੌ, ਵਾਲਾਂ ਵਿੱਚ ਐਲੋਵੀਰਾ ਦੀ ਗੁੱਦ ਨੂੰ ਚੰਗੀ ਤਰ੍ਹਾਂ ਲਗਾਉਣ ਨਾਲ ਵਾਲ ਸਟ੍ਰੇਟ ਹੋ ਜਾਂਦੇ ਨੇ। ਨੰਬਰ ਦਸ, ਆਪ ਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਗੁੜ ਅਤੇ ਪਿਆਜ਼ ਨੂੰ ਇਕੱਠਿਆਂ ਸੇਵਨ ਕਰਨ ਨਾਲ ਰੁਕੀ ਹੋਈ ਹਾਈਟ ਵੀ ਵਧਣ ਲੱਗ ਜਾਂਦੀ ਹੈ। ਨੰਬਰ ਗਿਆਰਾਂ, ਬੇਰ ਨੂੰ ਪਾਣੀ ਵਿੱਚ ਉਬਾਲ ਕੇ ਉਸ ਦਾ ਪਾਣੀ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ ਬਾਰਾਂ, ਬੁਖਾਰ ਕਿਹੋ ਜਿਹਾ ਵੀ ਹੋਵੇ, ਮਰੀਜ਼ ਨੂੰ ਕੀਵੀ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ ਤੇਰਾਂ, ਜੋ ਔਰਤਾਂ ਸੇਬ ਦੇ ਸਿਰਕੇ ਵਿੱਚ ਘਿਓ ਮਿਲਾ ਕੇ ਖਾਂਦੀਆਂ ਹਨ, ਉਹਨਾਂ ਦੀ ਸੋਜ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਚੌਦਾਂ, ਸਵੇਰੇ ਖਾਲੀ ਪੇਟ ਇੱਕ ਗਲਾਸ ਟਮਾਟਰ ਦਾ ਰਸ ਪੀਣ ਨਾਲ ਹਜ਼ਾਰਾਂ ਦਵਾਈਆਂ ਤੋਂ ਚੰਗਾ ਹੁੰਦਾ ਹੈ। ਨੰਬਰ ਪੰਦਰਾਂ, ਗਰਭ ਅਵਸਥਾ ਦੌਰਾਨ ਜਾਂ ਸਤਨਪਾਨ ਕਰਨ ਵਾਲੀਆਂ ਔਰਤਾਂ ਨੂੰ ਅਮਰੂਦ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਸੋਲਾਂ, ਐਲੋਵੀਰਾ ਜੈਲ ਵਿੱਚ ਥੋੜ੍ਹਾ ਜਿਹਾ ਕੇਲਾ ਮਿਲਾ ਕੇ ਪੇਸਟ ਬਣਾ ਕੇ ਚਿਹਰੇ 'ਤੇ ਲਗਾਉਣ ਨਾਲ ਡਰਾਈ ਸਕਿਨ ਦੀ ਪ੍ਰੋਬਲਮ ਦੂਰ ਹੋ ਜਾਂਦੀ ਹੈ। ਨੰਬਰ ਸਤਾਰਾਂ, ਦੰਦਾਂ ਵਿੱਚ ਅਚਾਨਕ ਦਰਦ ਹੋਣ 'ਤੇ ਅਦਰਕ ਦੇ ਛੋਟੇ ਟੁਕੜੇ ਨੂੰ ਛਿੱਲ ਕੇ ਦਰਦ ਵਾਲੇ ਦੰਦਾਂ ਦੇ ਹੇਠਾਂ ਰੱਖ ਲਓ ਅਤੇ ਤੁਹਾਨੂੰ ਬਹੁਤ ਆਰਾਮ ਮਿਲੇਗਾ। ਨੰਬਰ ਅਠਾਰਾਂ, ਰੋਜ਼ਾਨਾ ਦਿਨ ਵਿੱਚ ਦੋ ਕੱਚੀਆਂ ਗਾਜਰਾਂ ਖਾਣ ਨਾਲ ਦਿਮਾਗ ਤੇਜ਼ ਹੋਣ ਲੱਗਦਾ ਹੈ ਅਤੇ ਤੁਹਾਡਾ ਆਈ ਕਿਊ ਲੈਵਲ ਵੀ ਵੱਧਦਾ ਹੈ।
ਨੰਬਰ ਉੱਨੀ, ਕੱਚਾ ਪਿਆਜ਼ ਖਾਣ ਨਾਲ ਇਨਸੁਲਿਨ ਵੱਧਦਾ ਹੈ ਅਤੇ ਡਾਇਬਟੀਜ਼ ਵਿੱਚ ਰਾਹਤ ਦੇਣ ਵਿੱਚ ਵੀ ਮਦਦਗਾਰ ਹੁੰਦਾ ਹੈ। ਨੰਬਰ ਵੀਹ, ਸਰਦੀਆਂ ਦੇ ਦਿਨਾਂ ਵਿੱਚ ਜੈਤੂਨ ਦੇ ਤੇਲ ਨਾਲ ਅੱਡੀਆਂ ਦੀ ਮਾਲਿਸ਼ ਕਰਨ ਨਾਲ ਫਟੀਆਂ ਅੱਡੀਆਂ ਬਿਲਕੁਲ ਠੀਕ ਹੋ ਜਾਂਦੀਆਂ ਹਨ। ਨੰਬਰ ਇੱਕੀ, ਜੀਰਾ ਦੁੱਧ ਦੇ ਨਾਲ ਖਾਣ ਨਾਲ ਜ਼ਖਮ ਬਹੁਤ ਜਲਦ ਭਰ ਜਾਂਦੇ ਨੇ। ਨੰਬਰ ਬਾਈ, ਕਿਸ਼ਮਿਸ਼ ਦਾ ਪਾਣੀ ਪੀਣ ਦੇ ਫਾਇਦੇ ਖੂਨ ਨੂੰ ਸਾਫ਼ ਕਰਦਾ ਹੈ, ਲੀਵਰ ਜਿਗਰ ਦੇ ਕੰਮ ਨੂੰ ਬਿਹਤਰ ਕਰਨ ਵਿੱਚ ਮਦਦ ਕਰਦਾ ਹੈ ਅਤੇ ਪਾਚਨ ਨੂੰ, ਬੀ ਪੀ ਨੂੰ ਠੀਕ ਰੱਖਣ ਵਿੱਚ ਵੀ ਮਦਦਗਾਰ ਹੁੰਦਾ ਹੈ। ਨੰਬਰ ਤੇਈ, ਕਿਸ਼ਮਿਸ਼ ਦਾ ਪਾਣੀ ਪੀਣ ਨਾਲ ਖਰਾਬ ਕੋਲੇਸਟ੍ਰੋਲ ਦੂਰ ਹੁੰਦਾ ਹੈ। ਨੰਬਰ ਚੌਵੀ, ਜੇਕਰ ਤੁਹਾਨੂੰ ਅਕਸਰ ਥਕਾਨ ਮਹਿਸੂਸ ਹੁੰਦੀ ਹੈ ਤਾਂ ਤੁਸੀਂ ਮੂਲੀ ਦੇ ਪੱਤਿਆਂ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਨੰਬਰ ਪੱਚੀ, ਹਰੀ ਮਿਰਚ ਸਰੀਰ ਵਿੱਚ ਖੂਨ ਨੂੰ ਜੰਮਣ ਨਹੀਂ ਦਿੰਦੀ ਅਤੇ ਸਾਹ ਦੀ ਤਕਲੀਫ ਨੂੰ ਦੂਰ ਕਰਨ ਵਿੱਚ ਮਦਦਗਾਰ ਸਾਬਤ ਹੁੰਦੀ ਹੈ। ਨੰਬਰ ਛੱਬੀ, ਅੰਬ ਨੂੰ ਠੰਡਾ ਕਰਕੇ ਖਾਣ ਨਾਲ ਅਤੇ ਉੱਪਰ ਦੀ ਕੱਚੀ ਲੱਸੀ ਪੀ ਲਓ ਤਾਂ ਦਾਣੇ, ਫੁੰਸੀਆਂ, ਫੋੜੇ ਨਹੀਂ ਨਿਕਲਦੇ। ਨੰਬਰ ਸਤਾਈ, ਗਹਿਣੇ ਦੇ ਡੱਬਿਆਂ ਵਿੱਚ ਇੱਕ ਚਾਕ ਦਾ ਟੁਕੜਾ ਰੱਖਣ ਨਾਲ ਗਹਿਣੇ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਅਠਾਈ, ਖੰਘ ਜ਼ੁਕਾਮ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਹੋ ਤਾਂ ਸ਼ਹਿਦ ਇੱਕ ਚਮਚ, ਕਿਸ਼ਮਿਸ਼ ਦੇ ਪੰਜ ਦਾਣੇ ਇਕੱਠੇ ਖਾ ਲਓ ਅਤੇ ਇੱਕ ਘੰਟੇ ਤੱਕ ਕੁਝ ਵੀ ਨਾ ਖਾਓ। ਰਾਤ ਨੂੰ ਸੌਣ ਤੋਂ ਪਹਿਲਾਂ ਹਲਕਾ ਗੁਨਗੁਨਾ ਪਾਣੀ ਵੀ ਪੀ ਲਓ। ਖਾਂਸੀ, ਜ਼ੁਕਾਮ, ਦਮਾ ਜੜ੍ਹ ਤੋਂ ਖਤਮ ਹੋ ਜਾਵੇਗਾ। ਇਹ ਹਫ਼ਤੇ ਵਿੱਚ ਚਾਰ ਦਿਨ ਜ਼ਰੂਰ ਲਿਆ ਕਰੋ। ਨੰਬਰ ਉਨੱਤੀ, ਬਿਨਾਂ ਸਰ੍ਹਾਣੇ ਦੇ ਸੌਣ ਨਾਲ ਸਰੀਰ ਦੇ ਵਿੱਚ ਬਲੱਡ ਸਰਕੂਲੇਸ਼ਨ ਬਿਹਤਰ ਰਹਿੰਦਾ ਹੈ ਅਤੇ ਰੀੜ੍ਹ ਦੀ ਹੱਡੀ ਵੀ ਸਿੱਧੀ ਰਹਿੰਦੀ ਹੈ ਅਤੇ ਕਮਰ, ਮੋਢੇ ਅਤੇ ਗਰਦਨ ਦਾ ਦਰਦ ਤੋਂ ਵੀ ਫਾਇਦਾ ਮਿਲਦਾ ਹੈ। ਨੰਬਰ ਤੀਹ, ਖੁਰਕ ਕਿੰਨੀ ਵੀ ਪੁਰਾਣੀ ਕਿਉਂ ਨਾ ਹੋਵੇ, ਦੇਸੀ ਅਜਵਾਇਣ ਦਾ ਤੇਲ ਲੈ ਕੇ ਖੁਰਕ ਵਾਲੀ ਜਗ੍ਹਾ 'ਤੇ ਲਗਾਉਣ ਨਾਲ ਤਿੰਨ ਦਿਨਾਂ ਤੱਕ ਖੁਰਕ ਖਤਮ ਹੋ ਜਾਵੇਗੀ। ਨੰਬਰ ਇਕੱਤੀ, ਆਂਵਲਾ ਸਕਿਨ ਨੂੰ ਗਲੋਇੰਗ ਬਣਾਉਂਦਾ ਹੈ ਅਤੇ ਵਾਲਾਂ ਨੂੰ ਚਮਕਦਾਰ ਬਣਾਉਂਦਾ ਹੈ ਅਤੇ ਉਹਨਾਂ ਨੂੰ ਮਜ਼ਬੂਤ ਬਣਾਉਣ ਦਾ ਵੀ ਕੰਮ ਕਰਦਾ ਹੈ। ਇਸ ਦੇ ਸੇਵਨ ਨਾਲ ਸਕਿਨ ਗਲੋਇੰਗ ਅਤੇ ਵਾਲ ਕਾਲੇ ਲੰਬੇ ਬਣਦੇ ਹਨ। ਨੰਬਰ ਬੱਤੀ, ਕਚਨਾਰ ਦੇ ਛਿਲਕੇ ਦਾ ਕਾੜ੍ਹਾ ਬਣਾ ਕੇ ਪੀਓ। ਇਸ ਨੂੰ ਕੁਝ ਦਿਨ ਲਗਾਤਾਰ ਪੀਣ ਨਾਲ ਸਰੀਰ ਵਿੱਚ ਕੋਈ ਵੀ ਗੰਢ ਬਣੀ ਹੋਵੇ ਤਾਂ ਉਹ ਠੀਕ ਹੋ ਜਾਂਦੀ ਹੈ।
ਨੰਬਰ ਤੇਤੀ, ਜੇਕਰ ਖੀਰੇ ਨੂੰ ਦਸ ਡਿਗਰੀ ਸੈਲਸੀਅਸ ਵਿੱਚ ਰੱਖਿਆ ਜਾਵੇ ਤਾਂ ਇਹ ਜਲਦੀ ਸੜਨੇ ਸ਼ੁਰੂ ਹੋ ਜਾਂਦੇ ਹਨ। ਖੀਰੇ ਨੂੰ ਫਰਿੱਜ ਵਿੱਚ ਨਾ ਰੱਖੋ, ਬਾਕੀ ਇਸ ਨੂੰ ਕਮਰੇ ਦੇ ਤਾਪਮਾਨ ਵਿੱਚ ਰੱਖੋ ਤਾਂ ਇਹ ਜ਼ਿਆਦਾ ਦੇਰ ਤੱਕ ਫਰਿੱਜ ਵਿੱਚ ਰੱਖਣ ਨਾਲ ਖੀਰਾ ਸਿਹਤ ਵਿਗਾੜਨਾ ਸ਼ੁਰੂ ਕਰ ਦਿੰਦਾ ਹੈ। ਨੰਬਰ ਚੌਂਤੀ, ਨਹਾਉਣ ਵਾਲੇ ਪਾਣੀ ਵਿੱਚ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਪਾਓ। ਇਸ ਦੇ ਨਾਲ ਤਵਚਾ ਮੁਲਾਇਮ ਹੁੰਦੀ ਹੈ ਅਤੇ ਸਰੀਰ ਦੇ ਵਿੱਚੋਂ ਬਦਬੂ ਵੀ ਆਉਣੀ ਬੰਦ ਹੋ ਜਾਂਦੀ ਹੈ। ਨੰਬਰ ਪੈਂਤੀ, ਕਪੂਰ ਨੂੰ ਘਰ ਵਿੱਚ ਖੁੱਲ੍ਹਾ ਰੱਖ ਦਿਓ। ਇਸ ਦੀ ਖੁਸ਼ਬੂ ਨਾਲ ਘਰ ਦਾ ਸਕਾਰਾਤਮਕ ਊਰਜਾ ਸੰਚਾਰ ਹੁੰਦਾ ਹੈ ਅਤੇ ਘਰ ਦਾ ਵਾਤਾਵਰਨ ਸ਼ੁੱਧ ਹੁੰਦਾ ਹੈ। ਨੰਬਰ ਛੱਤੀ, ਅੰਗੂਰ 'ਤੇ ਨਮਕ ਲਾ ਕੇ ਖਾਣ ਨਾਲ ਫੇਫੜਿਆਂ ਦਾ ਕੈਂਸਰ ਕਦੇ ਵੀ ਨਹੀਂ ਹੁੰਦਾ। ਨੰਬਰ ਸੈਂਤੀ, ਜੇਕਰ ਤੁਸੀਂ ਪਾਲਿਸ਼ ਦੀ ਜਗ੍ਹਾ 'ਤੇ ਜੁੱਤੀਆਂ ਉੱਤੇ ਕੇਲੇ ਦਾ ਛਿਲਕਾ ਲਾ ਲਓ ਤਾਂ ਇਸ ਦੇ ਨਾਲ ਜੁੱਤੇ ਚਮਕਣ ਲੱਗ ਜਾਣਗੇ। ਨੰਬਰ ਅਠੱਤੀ, ਪੁਦੀਨੇ ਦੀ ਚਟਨੀ ਪੀਸ ਕੇ ਲਗਾ ਲਓ, ਇਸ ਨਾਲ ਸਕਿਨ ਦੀ ਪ੍ਰੋਬਲਮ ਠੀਕ ਹੋ ਜਾਵੇਗੀ। ਨੰਬਰ ਉਨਤਾਲੀ, ਬਦਹਜ਼ਮੀ ਤੋਂ ਬਚਣਾ ਹੈ ਤਾਂ ਹਮੇਸ਼ਾ ਖਾਣੇ ਨੂੰ ਹੌਲੀ-ਹੌਲੀ ਖਾਣਾ ਚਾਹੀਦਾ ਹੈ ਅਤੇ ਜ਼ਿਆਦਾ ਗਰਮ ਵੀ ਨਾ ਖਾਓ। ਨੰਬਰ ਚਾਲੀ, ਭਿੰਡੀ ਦਾ ਸਲਾਦ ਖਾਣ ਨਾਲ ਖੂਨ ਵਿੱਚ ਸ਼ੂਗਰ ਦੀ ਮਾਤਰਾ ਨਹੀਂ ਵੱਧਦੀ। ਨੰਬਰ ਇਕਤਾਲੀ, ਦੁੱਧ ਵਿੱਚ ਰੋਜ਼ਾਨਾ ਮਿੱਠਾ ਪਾ ਕੇ ਪੀਣ ਨਾਲ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ। ਨੰਬਰ ਬਿਆਲੀ, ਪੁਦੀਨੇ ਦੀ ਚਟਨੀ ਪੀਸ ਕੇ ਲਗਾਉਣ ਨਾਲ ਸਕਿਨ ਪ੍ਰੋਬਲਮ ਠੀਕ ਹੋ ਜਾਂਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।